ਬਾਬਾ ਜੀ, ਬੇਨਤੀ ਹੈ ਤਾਂ ਕੋਈ ਗੱਲ ਨਹੀਂ, ਸਮਝ ਗਿਆ ਵੀਰ। ਚਲੋ ਗਾਂਹ ਗਲਤੀ ਨਹੀਂ ਹੁੰਦੀ, ਜਾਣ ਦਿਓ ਗੁੱਸੇ ਨੂੰ। ਪਤਾ ਕੀ ਹੈ, ਗੁੱਸਾ ਤੁਹਾਨੂੰ ਪਤਾ ਲੋੜ ਤੋਂ ਵੱਧ ਵੀ ਮਾੜਾ ਹੁੰਦਾ ਵਾ।
ਉਹ ਸੁਣ ਪਹਿਲਾਂ ਮੇਰੀ, ਉਹ ਸੁਣ ਪਹਿਲਾਂ।
ਬਾਬਾ ਜੀ, ਕੋਈ ਗੱਲ ਨਹੀਂ, ਆਰਾਮ ਨਾਲ ਗੱਲ ਕਰ ਲਓ। ਚਲੋ ਠੰਡੇ ਜਰਾ ਬਾਬਾ ਜੀ ਹੋ ਜਾਓ।
ਤੁਸੀਂ ਬਦਮਾਸ਼ ਯਾਰ, ਅਸੀਂ ਬਦਮਾਸ਼ ਆ ਯਾਰ, ਅਸੀਂ ਜੰਮੇ ਹੀ ਬਦਮਾਸ਼ ਆ।
ਕਰਤਾ ਫੋਨ, ਪੁਲਿਸ ਨੂੰ ਕੀਤਾ ਫੋਨ।
ਇਹਨੂੰ
ਪੁਲਿਸ ਨੂੰ ਕਰਤਾ ਫੋਨ।
ਅਜੇ ਫਿਲਮ ਬਣਾਉਣਾ ਵਾ।
ਨਹੀਂ, ਮੇਰੀ ਗੱਲ ਸੁਣ, ਨਹੀਂ ਉਤਰਾ ਫੋਨ ਕਰਦਾ, ਫਿਲਮ ਨਹੀਂ ਬਣਾਉਣ ਡਿਆ।
ਮੇਰੀ ਸੁਣ ਲੈ ਗੱਲ ਭਾਊ, ਤੇ ਤੇਰੇ ਮੂੰਹ ਨੂੰ ਚੁੱਪ, ਮੈਂ ਧੂ ਧੂ ਮਾਰਦਾ।
ਮੇਰਾ ਕੀ ਲੈਣ ਦੇਣ ਭਰਾ?
ਬਾਹਰ ਫਿਰ ਇਹਨੂੰ।
ਲੈ ਜਾ ਬਾਬਾ ਜੀ, ਕੋਈ ਗੱਲ ਨਹੀਂ, ਮੰਨੋ ਮੇਰੀ ਗੱਲ।
ਮੈਨੂੰ ਕੀ ਕਹਿਣਾ?
ਬਾਬਾ ਜੀ, ਲੈ ਜਾਓ, ਕੋਈ ਗੱਲ ਨਹੀਂ। ਗੁੱਸੇ 'ਚ ਜਾਣਾ ਵਾ ਬਾਬਾ ਕੋਈ।
ਜੋ ਕਿ ਇਹ ਸਾਡਾ ਪੜਾਅ ਵਾ। ਜੀ, ਜੀ। ਇੱਥੇ ਸਾਡਾ ਸ਼ਰਦਾਈਆਂ ਦਾ ਪਹਿਰਾ ਵੀ ਨਾਲ ਚੱਲਦਾ। ਤੇ ਇੱਥੇ ਆਪਾਂ ਜਿੰਨੀ ਸਾਰੀ ਮਾਰਕੀਟ ਆ ਨਾ, ਪੁਲ ਦੇ ਥੱਲੜੀ ਜਿੰਨੀ ਮਾਰਕੀਟ ਆ, ਸਾਰਿਆਂ ਨੂੰ ਇਹੋ ਹੀ ਹਦਾਇਤ ਦਿੱਤੀ ਹੋਈ ਆ ਵੀ ਭਾਈ ਬੀੜੀ ਸਿਗਰਟ ਦਾ ਇੱਥੇ ਸਾਡੇ ਲਾਗੇ ਕਿਸੇ ਨੇ ਸੇਵਨ ਨਹੀਂ ਕਰਨਾ। ਤੇ ਦੂਜਾ ਇਹ ਆ ਵੀ ਇਹ ਨਾ ਪਹਿਲੇ ਇੱਥੇ ਬਾਥਰੂਮ ਕਰਦੇ ਸੀ ਐਸੇ ਏਰੀਏ ਦੇ ਵਿੱਚ ਹੀ। ਇਹਨਾਂ ਨੂੰ ਇਹ ਵੀ ਸਮਝਾਇਆ ਵੀ ਇੱਥੇ ਬਾਥਰੂਮ ਨਹੀਂ ਕਰਨਾ, ਗੰਦਗੀ ਨਹੀਂ ਫੈਲਾਉਣੀ, ਇੱਥੇ ਕੂੜਾ ਸੁੱਟਣਾ ਦੂਰ ਜਾਣਾ। ਇਹ ਸਾਡਾ ਬਚਨ ਮੰਨ ਗਏ। ਹੁਣ ਸਾਨੂੰ 10 ਦਿਨ ਹੋ ਗਏ ਆ ਵੀ ਇੱਥੇ ਸੁਧਾਰ ਕਰਨ ਦੇ ਵੀ ਇੱਥੇ ਸਾਡੇ ਲਾਗੇ ਕਿਸੇ ਨੇ ਬੀੜੀ ਤਮਾਕੂ ਨਹੀਂ ਲਾਉਣਾ। ਤੇ ਇਹ ਵੀਰ ਸਾਡੇ ਲਾਗੇ ਆਂਡੇ ਵੇਚਣ ਡਿਆ, ਇਹਨੂੰ ਵੀ ਅਸੀਂ ਅਲਰਟ ਕੀਤਾ ਵਾ ਵੀ ਭਾਈ ਆਪਣੇ ਕੰਮ ਤੋਂ ਬਾਜ਼ ਆ ਜਾ, ਸਾਡੇ ਲਾਗੇ ਸ਼ਰਾਬ ਬੀੜੀ ਦਾ ਸੇਵਨ ਨਹੀਂ ਕਰਨਾ। ਜੇ ਕੀਤਾ ਤੇ ਫਿਰ ਭਾਈ ਆਪਾਂ ਤੈਨੂੰ ਵੀ, ਮਤਲਬ ਪਹਿਲਾਂ ਤੇ ਪੰਜਾਬੀ ਨਾਲ ਸੁਧਾਰਨ ਡਏ ਆ ਤੇ ਫਿਰ ਤੈਨੂੰ ਨਿਹੰਗ ਸਿੰਘ ਫੌਜਾਂ ਵਾਂਗੂ ਸੁਧਾਰਾਂਗੇ। ਇਹ ਹੁਣ ਆਂਡੇ ਵੇਚਣ ਡਿਆ ਵਾ, ਇੱਥੇ ਇੱਕ ਭਈਆ ਇਹਦੇ ਕੋਲ ਆਂਡੇ ਲੈਣ ਆਇਆ ਤੇ ਫੌਜਾਂ ਆਪਣੀ ਗੱਡੀ ਦਾ ਇਸ਼ਨਾਨ ਕਰਾਉਣ ਡੀਆਂ। ਅਸੀਂ ਉਹਨੂੰ ਕਿਹਾ ਵੀ ਭਾਈ ਇੱਥੇ ਬੀੜੀ ਨਹੀਂ ਪੀਣਾ, ਇੱਥੇ ਬੀੜੀ ਪੀਣਾ ਮਨ੍ਹਾ ਹੈ। ਉਹ ਬੀੜੀ ਸੁੱਟ ਕੇ ਤੇ ਹੱਥ ਜੋੜ ਕੇ ਕਹਿੰਦਾ, "ਬਾਬਾ ਜੀ, ਮੇਰੇ ਕੋਲ ਗਲਤੀ ਹੋ ਗਈ ਹੈ।" ਅਸੀਂ ਉਹਨੂੰ ਕਿਹਾ ਵੀ ਤੂੰ ਆਪਣਾ ਕੰਮ ਕਰ, ਸਾਨੂੰ ਆਪਣਾ ਕਰਨ ਦੇ। ਇਹ ਤੀਜਾ ਰਾਹਗੀਰ ਇੱਥੋਂ ਦੀ ਲੰਘਦਾ ਜਾਣ ਡਿਆ। ਇਹ ਮੈਨੂੰ ਹੌਲੀ ਜਿਹੀ ਨਾਲ ਕਹਿੰਦਾ, "ਬਾਬਾ ਜੀ, ਇੱਧਰ ਆਓ।" ਮੈਂ ਕਿਹਾ, "ਹਾਂਜੀ।" ਕਹਿੰਦਾ, "ਤੁਹਾਨੂੰ ਕਿੰਨਾ ਚਿਰ ਹੋਇਆ ਇੱਥੇ ਆਇਆਂ ਨੂੰ?" ਮੈਂ ਕਿਹਾ, "20 ਦਿਨ।" "ਆਂਡਿਆਂ ਨੂੰ ਕਿੰਨਾ ਚਿਰ ਹੋਇਆ ਇੱਥੇ?" ਮੈਂ ਕਿਹਾ, "20 ਸਾਲ।" ਤੇ ਕਹਿੰਦਾ, "ਤੁਸੀਂ ਡੱਕ ਲੋਗੇ?" ਕਹਿੰਦਾ, "ਤੁਸੀਂ ਡੱਕ ਲੋਗੇ ਇਹਨੂੰ ਬੀੜੀ ਪੀਣ ਤੋਂ?" ਮੈਂ ਕਿਹਾ, "ਯਾਰ, ਬੀੜੀ ਪੀਣ ਤੋਂ ਤਾਂ ਆਪਾਂ ਡੱਕਣਾ ਡੱਕਣਾ, ਨਾ ਤੇ 20 ਸਾਲਾਂ ਦੀ ਗੱਲ ਆ ਤੇ ਨਾ 20 ਦਿਨਾਂ ਦੀ ਗੱਲ ਆ। ਮਸਲਾ ਬੀੜੀ ਪੀਣ ਦਾ, ਹੋਰ ਮਸਲਾ ਕੋਈ ਨਹੀਂਗਾ। ਜਿੱਥੇ ਨਿਹੰਗ ਸਿੰਘ ਫੌਜ ਦਾ ਉਤਾਰਾ ਹੋਊਗਾ, ਉੱਥੇ ਜਗਤ ਜੂਠ ਬੱਜਰ ਕੁਰਹਿਤ ਵਾਲੇ ਬੰਦੇ ਨੂੰ ਆਪਾਂ ਡੱਕਾਂਗੇ, ਡੱਕਾਂਗੇ, ਭਾਵੇਂ ਸ਼ਹਿਨਸ਼ਾਹ ਕਿਉਂ ਨਹੀਂਗਾ। ਇੰਨੀ ਗੱਲ ਕਰਦਿਆਂ ਕਰਦਿਆਂ ਇੱਥੇ ਸਾਡੀ ਤੂੰ ਤੂੰ ਮੈਂ ਮੈਂ ਹੋ ਗਈ ਆ ਤੇ ਫੌਜਾਂ ਨੇ ਇੱਕੋ ਹੀ ਚਪੇੜ ਮਾਰੀ ਆ। ਮੀਡੀਆ ਦੇ ਵਿੱਚ ਖਲੋ ਕੇ ਕਹਿੰਦੇ ਆ, ਇੱਕੋ ਹੀ ਚਪੇੜ, ਇੱਕ ਚਪੇੜ ਮਾਰੀ ਆ, ਦੋ ਲੋੜਨੀਆਂ ਖਾਂਦਾ ਥਾਮਣਾ ਵੱਜਾ ਵਾ ਤੇ ਭੱਜ ਕੇ ਜਾ ਕੇ ਜਲੇਬੀਆਂ ਵਾਲੇ ਦੇ ਅੰਦਰ ਵੜ ਗਿਆ ਵਾ। ਆਹ ਸਾਹਮਣੇ ਜਲੇਬੀਆਂ ਵਾਲੇ ਦਾ ਖੋਖਾ ਜੇ। ਦੂਜੀ ਚਪੇੜ ਨਹੀਂ ਇਹਨੂੰ ਮਾਰੀ, ਆਹ ਡਾਂਗ ਮੇਰੇ ਕੋਲ ਆ, ਸਿਰਫ ਪੋਲੀ ਜਿਹੀ ਮਾਰੀ ਆ ਕੋਈ ਵੀ ਤੇ ਦੌੜ ਗਿਆ ਵਾ। ਆਹ ਵਾਕਿਆ ਆ ਜੇ, ਹੋਰ ਇਹਦੋਂ ਬਾਅਦ ਇਹਨੂੰ ਕੁਛ ਨਹੀਂ ਜੇ ਕਿਹਾ ਫੌਜਾਂ ਨੇ।
ਮੇਰਾ ਨਾਮ ਹੈ ਜੀ ਨੀਰਜ ਵਰਮਾ, ਮੋਨੂ ਕਰਕੇ ਨਾਮ ਹੈਗਾ, ਹੇਅਰ ਡਰੈਸਰ ਹੈਗਾ। ਉਹਦੇ ਕੋਲ ਮੈਂ ਜਾ ਕੇ ਆਪਣੀ ਕਟਿੰਗ ਕਰਾ ਕੇ ਵਾਪਸ ਆ ਰਿਹਾ ਸੀ। ਗਿਆ ਵੀ ਮੈਂ ਇਕੱਲਾ ਸੀ ਪੈਦਲ, ਇਕੱਲਾ ਹੀ ਵਾਪਸ ਪੈਦਲ ਆ ਰਿਹਾ ਸੀ ਉੱਥੋਂ ਮੈਂ।
ਜਦੋਂ ਮੈਂ ਉੱਥੋਂ ਦੀ ਉਹਨਾਂ ਦਾ ਜਿਹੜਾ ਇਹਨਾਂ ਨੇ ਨਿਹੰਗਾਂ ਨੇ ਜਿਹੜਾ ਉੱਥੇ ਲਗਾਇਆ ਵਾ ਆਪਣਾ ਅੱਡਾ, ਹੁਣ ਪੱਕਾ ਹੋ ਗਿਆ। ਤਾਂ ਪਹਿਲੇ ਮੈਂ ਇਹਨਾਂ ਦੇਖਿਆ ਸੀ ਗੱਡੀ ਉੱਪਰ ਵੇਚਦੇ ਹੁੰਦੇ ਸੀ ਸਮਾਨ ਆਪਣਾ ਸਾਰਾ, ਇਹ ਹੁਣ ਇਹਨਾਂ ਨੇ ਪੱਕਾ ਉੱਥੇ ਅੱਡਾ ਲਗਾ ਲਿਆ ਦਾ ਵਾ। ਮੇਰੇ ਖਿਆਲ 'ਚ 15 ਤੋਂ 20 ਦਿਨ ਤੋਂ ਉੱਪਰ ਹੋ ਚੁੱਕੇ ਹੋਏ ਨੇ ਇਹਨਾਂ ਨੂੰ, ਜ਼ਿਆਦਾ ਹੀ ਸਮਾਂ ਹੋ ਗਿਆ ਹੋਏਗਾ। ਅਤੇ ਉੱਥੋਂ ਮੈਂ ਜਿੱਦਾਂ ਕ੍ਰੋਸ ਕੀਤਾ, ਅੱਗੇ ਜਾ ਕੇ ਲਾਈਨਾਂ ਤੋਂ ਜਸਟ ਥੋੜ੍ਹਾ ਜਿਹਾ ਨਾਲ ਹੀ ਉੱਥੇ ਇੱਕ ਖੋਖਾ ਜਿਹਾ ਲੱਗਾ ਦਾ ਆਂਡਿਆਂ ਵਾਲਿਆਂ ਦਾ। ਮੈਂ ਪਿਓਰ ਵੈਸ਼ਨੂੰ ਹੈਗਾ, ਮੈਂ ਕੋਈ ਵੀ ਮਾਸ ਮਦਰਾ, ਕੋਈ ਨਸ਼ਾ ਕਿਸੇ ਤਰੀਕੇ ਦਾ ਮੈਂ ਨਹੀਂ ਕਰਦਾ, ਨਾ ਹੀ ਮੈਂ ਸਪੋਰਟ ਕਰਦਾ, ਠੀਕ ਹੈ। ਮੈਂ ਉੱਥੋਂ ਜਿੱਦਾਂ ਹੀ ਨਿਕਲਿਆ ਵਾਂ ਅਤੇ ਮੇਰੇ ਸਾਹਮਣੇ ਹੀ ਸਾਹਮਣੇ ਸਾਹਮਣੇ ਉਹਨਾਂ ਨੇ ਨਾ ਇੱਕ ਨਿਹੰਗ ਦੇ ਵਿੱਚ, ਦੋ ਨਿਹੰਗਾਂ ਵਿੱਚ ਇੱਕ ਨਿਹੰਗ ਨੇ ਨਾ ਉੱਥੇ ਇੱਕ ਖੜ੍ਹੇ ਵਿਅਕਤੀ ਨੂੰ, ਜਿਹੜਾ ਮੋਨਾ ਸੀ, ਜਿਹੜਾ ਕਿ ਮੇਰੇ ਵਰਗਾ ਹਿੰਦੂ ਸੀ, ਉਹਨੂੰ ਚਪੇੜਾਂ ਮਾਰੀਆਂ। ਚਪੇੜਾਂ ਮਾਰ ਕੇ ਉਹਨੂੰ ਦੌੜਾਇਆ ਉੱਥੋਂ ਦੀ, ਠੀਕ ਹੈ। ਤੁਸੀਂ ਸਿਗਰਟ ਬੀੜੀ ਪੀਣ ਡਿਆ, ਤੈਨੂੰ ਨਹੀਂ ਪਤਾ ਹੈਗਾ। ਉਹ ਖੋਖੇ 'ਤੇ ਖੜ੍ਹਾ ਸੀ, ਹਾਲਾਂਕਿ ਉਹ ਆਂਡਿਆਂ ਦਾ ਖੋਖਾ ਸੀ, ਉਹ ਆਂਡੇ ਵੇਚਣ ਡਿਆ ਦਾ, ਉਹ ਆਪਣੀ ਸਿਗਰਟ ਬੀੜੀ ਲਗਾਉਣ ਡਿਆ। ਉਹਨੂੰ ਕਹਿੰਦਾ, ਉਹ ਕਹਿੰਦਾ, ਉਹ ਅੱਗੋਂ ਕਹਿਣ ਡਿਆ ਕਿ ਮੈਨੂੰ ਥੋੜ੍ਹਾ ਪਤਾ ਭਾਜੀ, ਮੈਂ ਥੋੜ੍ਹਾ ਉਹਨੂੰ ਕਹਿਣ ਡਿਆ ਪੀ ਇੱਥੇ ਕਰਨ। ਕਹਿੰਦਾ ਤੈਨੂੰ ਮੈਂ ਤੇਰਾ ਕੱਲ੍ਹ ਤੋਂ ਇੱਥੇ ਅੱਡਾ ਨਹੀਂ ਲੱਗਣ ਦੇਣਾ ਹੈਗਾ। ਮੈਂ ਬਿਲਕੁਲ ਜਦੋਂ ਲਾਗੇ ਆ ਗਿਆ, ਮੈਂ ਇੱਕ ਸੈਕਿੰਡ ਵਾਸਤੇ ਉੱਥੇ ਰੁਕ ਗਿਆ ਕਿ ਕੀ ਗੱਲ ਹੋਣ ਡਈ ਦੀ ਹੈਗੀ ਹੈ। ਅਤੇ ਮੈਂ ਕਿਹਾ, ਜੀ ਬਾਬਾ ਜੀ, ਕੀ ਗੱਲ ਹੋਈ ਹੈਗੀ ਹੈ, ਤੁਸੀਂ ਇਹਨਾਂ ਨੂੰ ਇੱਦਾਂ ਕਿਉਂ ਕਹਿ ਰਹੇ ਹੋ? ਕਹਿੰਦਾ ਇਹਨੂੰ ਕਿੰਨੀ ਵਾਰੀ ਕਿਹਾ ਵਾ, ਇੱਥੇ ਸਿਗਰਟਾਂ ਬੀੜੀਆਂ ਪਿਆਣ ਡਿਆ ਵਾ, ਇਹਨੂੰ ਪਤਾ ਨਹੀਂ ਹੈਗਾ। ਤੇ ਮੈਂ ਕਿਹਾ, ਇਹ ਕਦੋਂ ਦਾ ਇਹਨੇ ਅੱਡਾ ਲਗਾਇਆ ਹੈਗਾ? ਕਹਿੰਦਾ ਜੀ, ਇਹਨੂੰ 20 ਸਾਲ ਹੋ ਗਏ ਆ। ਮੈਂ ਕਿਹਾ, ਬਾਬਾ ਜੀ, ਤੁਸੀਂ ਕਿੰਨੇ ਦਿਨ ਹੋ ਗਏ ਤੁਹਾਨੂੰ ਅੱਡਾ ਲਗਾਇਆ? ਕਹਿੰਦਾ ਸਾਨੂੰ 15 ਦਿਨ ਹੋ ਗਏ। ਮੈਂ ਕਿਹਾ, ਬਾਬਾ ਜੀ, ਉਹ 20 ਸਾਲ ਤੋਂ ਉੱਥੇ ਅੱਡਾ ਲਗਾਉਣ ਡਿਆ, ਤੁਸੀਂ 15 ਦਿਨ ਹੋਏ ਨੇ, ਤੁਸੀਂ ਉਹਨੂੰ ਕਹਿਣ ਡੇ ਤੇਰਾ ਅੱਡਾ ਚੁਕਾ ਦਾਂਗੇ। ਮੈਂ ਕਿਹਾ, ਇਹ ਤਾਂ ਗੱਲ ਗਲਤ ਹੈਗੀ ਹੈ। ਇੰਨੀ ਗੱਲ ਕਹਿਣ ਦੀ ਗੱਲ ਹੋਈ ਹੈ, ਬਸ ਉਹਨੂੰ ਉਤਾਰ ਚੜ੍ਹ ਗਿਆ, ਉਹਨੂੰ ਗੁੱਸਾ ਚੜ੍ਹ ਗਿਆ ਕਿ ਇਹਨੇ ਮੈਨੂੰ ਗਲਤ ਕਹਿ ਕਿੱਦਾਂ ਦਿੱਤਾ। ਫਿਰ ਉਸ ਤੋਂ ਬਾਅਦ ਹੀ ਤੈਨੂੰ ਮੈਂ ਦੱਸਣਾ ਪੰਜਾਬੀ ਦੇ ਵਿੱਚ, ਉਹ ਸਮਝਦਾ ਕਿ ਮੈਂ ਭਈਆ ਭੂਈਆ ਹੈਗਾ, ਕਿਤੋਂ ਬਾਹਰੋਂ ਆਇਆ ਦਾ ਵਾ ਕਿਤੇ ਸ਼ਾਇਦ, ਕਿ ਇੱਦਾਂ ਮੈਂ ਰਾਹਗੀਰ, ਕਿਉਂਕਿ ਲਾਗੇ ਹੀ ਸਟੇਸ਼ਨ ਹੈਗਾ ਵਾ, ਲੋਕੀ ਉੱਥੇ ਅੱਜ ਦੇ ਸਮੇਂ ਦੇ ਵਿੱਚ ਇਸ ਵੇਲੇ ਤੁਹਾਨੂੰ ਪਤਾ ਸਾਡੇ ਪੰਜਾਬ 'ਚ ਇਸ ਵੇਲੇ ਫਸਲਾਂ ਫੁਸਲਾਂ ਲੱਗਣ ਡੀਆਂ ਨੇ, ਝੋਨਾ ਲੱਗਣ ਡਿਆ ਵਾ ਅਤੇ ਪਰਦੇਸੀ ਵੀ ਆਏ ਹੁੰਦੇ ਨੇ। ਉਹਨੇ ਮੈਨੂੰ ਇਹੀ ਸਮਝਿਆ ਸ਼ਾਇਦ ਕਿ ਤੂੰ, ਮੈਂ ਤੈਨੂੰ ਸਮਝਾਉਂਦਾ ਪੰਜਾਬੀ 'ਚ ਮੈਂ ਕੌਣ ਆ, ਕੀ ਹੈ। ਮੈਂ ਕਿਹਾ, ਮੈਂ ਵੀ ਪੰਜਾਬੀ ਹੈਗਾ, ਮੈਂ ਵੀ ਇੱਥੋਂ ਦਾ ਰਹਿਣ ਵਾਲਾ ਵਾਂ, ਦੱਸੋ ਕੀ ਗੱਲ ਕਰਨੀ, ਦੱਸੋ ਗੱਲ ਕਰਨੀ। ਮੈਂ ਕਰਨਾ ਗੱਲ, ਤੂੰ ਰੁਕ ਜਾ ਜ਼ਰਾ। ਮਗਰੋਂ ਆ ਕੇ ਬਰਛਾ ਨਾਲ ਫੜ ਕੇ ਅਤੇ ਮੇਰੇ 'ਤੇ ਮਾਰਨ ਦਾ ਹਮਲਾ ਕੀਤਾ। ਮੈਂ ਆਪਣੇ ਬਚਾਅ ਲਈ ਉਹਨਾਂ ਨੂੰ ਰੋਕਿਆ, ਰੋਕ ਕੇ ਮੈਂ ਫੜ ਲਿਆ ਅਤੇ ਫਿਰ ਇਹ ਮੇਰੇ ਕੋਲ ਛੁਡਾਉਣ ਦੀ ਕੋਸ਼ਿਸ਼ ਕੀਤੀ, ਇਹਨਾਂ ਮੇਰੇ ਕੋਲ ਛੁਡਾ ਨਹੀਂ ਪਾਏ। ਇਕੱਲੇ ਨੇ ਬੜਾ ਜ਼ੋਰ ਲਾਇਆ, ਛੁਡਾ ਨਹੀਂ ਪਾਏ ਮੇਰੇ ਕੋਲ। ਮੁੜ ਕੇ ਇਹਨੇ ਦੂਜੇ ਨੇ ਵੇਖਿਆ ਕਿ ਇਹ ਇਕੱਲਾ ਇਹ ਮਤਲਬ ਸੰਭਾਲਿਆ ਨਹੀਂ ਜਾਣ ਡਿਆ, ਦੂਜੇ ਨਿਹੰਗ ਨੇ ਮਗਰੋਂ ਆ ਕੇ ਮੇਰੇ 'ਤੇ ਹਮਲਾ ਕਰ ਦਿੱਤਾ। ਕਿਸ ਚੀਜ਼ ਨੇ ਕੀਤਾ ਮੈਨੂੰ ਨਹੀਂ ਪਤਾ ਕਿ ਉਹ ਮੇਰੇ ਮਗਰੋਂ ਦੀ ਆ ਕੇ ਹਮਲਾ ਕੀਤਾ ਹੈਗਾ। ਮੈਂ ਹਮਲਾ ਇੰਨਾ ਜ਼ੋਰ ਦੀ ਕੀਤਾ, ਮੈਂ ਸੜਕ 'ਤੇ ਜਾ ਕੇ ਡਿੱਗ ਪਿਆ। ਇਸ ਤੋਂ ਬਾਅਦ ਇਹਨਾਂ ਨੇ ਮੇਰੇ 'ਤੇ ਕੀ ਵਰਸਾਇਆ ਵਾ, ਕੀ ਕੀਤਾ, ਮੈਨੂੰ ਹੋਸ਼ ਹੀ ਨਹੀਂ ਰਹੀ। ਜਦੋਂ ਮੈਨੂੰ ਹੋਸ਼ ਆਈ ਏ ਤੇ ਮੈਨੂੰ ਅੱਖਾਂ ਦਾ ਧੁੰਦਲਾ ਹੋ ਗਿਆ ਮੇਰਾ ਬਿਲਕੁਲ ਹੀ ਕੁਛ ਸੈਕਿੰਡ ਵਾਸਤੇ।
ਕਿੰਨੀਆਂ ਕੁ ਸੱਟਾਂ ਵੱਜੀਆਂ?
ਮੇਰੇ ਇੱਥੇ ਮੱਥੇ 'ਤੇ ਲੱਗੀਆਂ ਜੀ, ਇੱਥੇ ਮੋਢੇ 'ਤੇ ਲੱਗੀਆਂ ਨੇ ਸੱਟਾਂ, ਕਿਉਂਕਿ ਇਹਨਾਂ ਨੇ ਬਰਸਾਈ ਗਏ ਨੇ, ਬਰਸਾਈ ਗਏ ਨੇ, ਆਪਣਾ ਬਚਾਅ ਕੀਤਾ। ਮੇਰੇ ਆਹ ਬਾਹਾਂ 'ਤੇ ਲੱਗੀਆਂ ਨੇ ਪੂਰੀ ਸੱਟਾਂ, ਹੱਥਾਂ 'ਤੇ ਲੱਗੀ ਹੈ, ਇਹ ਬੋਡੀ 'ਤੇ ਉੱਪਰ ਸਾਰੀ।
ਹਾਂਜੀ, ਉਸ ਵੇਲੇ ਮੈਂ ਕਰ ਦਿੱਤੀ ਜੀ। ਔਰ ਜਦੋਂ ਉੱਥੋਂ ਮੈਂ ਆਪਣਾ ਥੋੜ੍ਹਾ ਮੈਂ ਵੇਖਿਆ ਕਿ ਮੇਰੇ ਬਹੁਤ ਲਹੂ ਵਗਣ ਡਿਆ, ਉੱਥੇ ਜਿਹੜੇ ਰਾਹਗੀਰ ਲੰਘਣ ਡੇ, ਉਹ 'ਚ ਲੇਡੀਜ਼ ਵੀ ਕੁਛ ਹੈਗੀਆਂ ਸੀ, ਕਹਿੰਦੇ ਉਹਨੂੰ ਬਚਾਓ। ਲੇਡੀਜ਼ ਇੱਕ ਮੈਂ ਦੇਖਿਆ, ਉਹ ਕਹਿਣ ਡਈ ਇਹਨੂੰ ਬਚਾਓ, ਵਿਚਾਰਾ ਉਹ ਖੂਨ ਵਗਣ ਡਿਆ, ਉਹਦੀ ਕੋਈ ਮਦਦ ਕਰੋ। ਕੋਈ ਮਦਦ ਕਰਨ ਵਾਸਤੇ ਨਹੀਂ ਆਇਆ। ਦੇਖੋ, ਇੰਨੇ ਉੱਥੇ ਲੋਕ ਆਲੇ ਦੁਆਲੇ ਦੁਕਾਨਾਂ ਵਾਲੇ ਉੱਥੇ ਦੁਕਾਨਾਂ ਖੋਲ੍ਹ ਕੇ ਬੈਠੇ ਹੈ, ਇੰਨੇ ਲੋਕ ਭੀੜ ਹੈਗੀ ਹੈ, ਕਿਸੇ ਨੇ ਕੋਈ ਮਦਦ ਨਹੀਂ ਕੀਤੀ ਆ ਕੇ ਮੇਰੀ।
ਉਹ ਸਰ ਇਦਾਂ ਹੀ ਵੀ ਰਾਤ ਨਾ ਇਹ ਕਿਤੇ ਆਪਣੇ ਉਧਰੋਂ ਆਉਣ ਡੇ ਸੀ ਵਾਲ ਕਟਿੰਗ ਕਰਕੇ ਨੀਰਜ ਵਰਮਾ ਹੋਣੀ, ਉੱਥੇ ਨਿਹੰਗ ਸੀ ਕਿ ਕਿਤੇ ਨਿਹੰਗਾਂ ਦੇ ਨਾਲ ਇਹਨਾਂ ਦੀ ਕੋਈ ਤੂੰ ਤੂੰ ਮੈਂ ਮੈਂ ਹੋ ਗਈ ਆਪਸ ਦੇ ਵਿੱਚ। ਉਹਨਾਂ ਦੇ ਵਿੱਚ ਕੋਈ ਕੁੱਟਮਾਰ ਵੀ ਹੋਈ ਇਹਨਾਂ ਦੋਵਾਂ ਦੀ, ਨਿਹੰਗ ਦੀ ਤੇ ਇਹਨਾਂ ਦੀ। ਉਹ ਨਿਹੰਗ ਦੇ ਉਹ ਦੋ ਜਾਣੇ ਸੀ, ਇੱਕ ਪਿਓ ਪੁੱਤ ਸੀਗੇ। ਇਹਨਾਂ ਦੇ ਨਾ ਸੱਟ ਸੁੱਟ ਲਾਤੀ ਸੀ ਤੇ ਰਾਤ ਇਹਨਾਂ ਨੂੰ ਦਾਖਲ ਕਰਾਤਾ ਸੀ ਹਸਪੀਟਲ। ਤੇ ਹਸਪੀਟਲ ਦੇ ਵਿੱਚ ਆਪਾਂ ਰਾਤੀ ਆਏ ਸੀਗੇ ਤੇ ਡਾਕਟਰ ਨੇ ਇਹਨਾਂ ਨੂੰ ਅਨਫਿਟ ਕਰਾ ਦਿੱਤਾ ਤੇ ਐਮਐਲਆਰ ਸਾਡੇ ਕੋਲ ਆ ਗਈ ਆ। ਤੇ ਹੁਣ ਅਸੀਂ ਆਏ ਆ ਇਹਨਾਂ ਦੇ ਬਿਆਨ ਹਾਸਲ ਕਰਨ ਵਾਸਤੇ ਤੇ ਡਾਕਟਰ ਸਾਹਿਬ ਨੇ ਫਿੱਟ ਲਿਖਤਾ ਉਹਨਾਂ ਦੇ, ਫਿੱਟ ਲਿਖ ਕੇ ਤੇ ਇਹਨਾਂ ਦੇ ਹੁਣ ਬਿਆਨ ਹਾਸਲ ਕਰਕੇ ਤੇ ਮੁਕੱਦਮਾ ਦਰਜ ਕਰਨ ਲੱਗੇ ਆ ਨਿਹੰਗ ਦੇ ਖਿਲਾਫ। ਜੋ ਵੀ ਬਣਦੇ ਬਿਆਨਾਂ ਦੇ ਉੱਤੇ ਜੋ ਵੀ ਕਾਰਵਾਈ ਹੋਊਗੀ ਆਪਾਂ ਕਰਨ ਲੱਗੇ ਹਾਂ। ਜੋ ਵੀ ਜਿਹੜੀ ਸੱਟਾਂ ਇਹਦੀਆਂ ਦੇ ਕਲੀਅਰ ਕਰਕੇ ਡਾਕਟਰ ਦੱਸਣਗੇ, ਉਹਦੇ ਮੁਤਾਬਕ ਕਾਰਵਾਈ ਹੋਊਗੀ, ਨਵੇਂ ਕਾਨੂੰਨ ਦੇ ਅਧੀਨ ਕਾਰਵਾਈ ਹੋਊਗੀ।